Tarn ਚ ਜ਼ਿਮਨੀ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ ਔਰ ਨਿਰੰਤਰ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਚੱਲ ਰਿਹਾ ਹੈ। ਜੇ ਗੱਲ ਕੀਤੀ ਜਾਵੇ ਤਾਂ ਪੰਜ ਪਾਰਟੀਆਂ ਚੋਣ ਮੈਦਾਨ 'ਚ ਨੇ ਔਰ ਇਸ ਵਕਤ ਅਕਾਲੀ ਦਲ ਵਾਰਸ ਪੰਜਾਬ ਤੋਂ Mandeep Singh ਜਿਹੜੇ ਉਮੀਦਵਾਰ ਨੇ, ਉਹ ਵੀ ਚੋਣ ਮੈਦਾਨ 'ਚ ਔਰ ਇਹਨਾਂ ਵੱਲੋਂ ਡੋਰ ਟੂ ਡੋਰ ਕੱਢਿਆ ਜਾ ਰਿਹਾ। ਕਿਸ ਤਰੀਕੇ ਦਾ ਹੁੰਗਾਰਾ ਅ, ਜਿਹੜਾ Tarn Taran ਦੇ ਵਿੱਚ ਮਿਲ ਰਿਹਾ? ਤੁਸੀਂ ਡੋਰ ਟੂ ਡੋਰ ਰਾਤ ਹੋ ਗਈ ਔਰ ਪ੍ਰਚਾਰ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਹੁੰਗਾਰਾ ਮਿਲਦਾ ਪਿਆ। ਜਿਹੜਾ ਵੀ ਵੀਰ ਭਰਾ ਵੇਖਦਾ ਪਿਆ, ਸਕੂਟਰ ਰੋਕ ਕੇ, ਗੱਡੀ ਰੋਕ ਕੇ, ਚਾਹੇ ਬੱਸ ਤੇ ਹੋਵੇ, ਚਾਹੇ ਆਟੋ ਤੇ ਹੋਵੇ, ਹੱਥ ਮਿਲਾ ਕੇ ਕੌਨਫੀਡੈਂਸ ਨਾਲ ਕਹਿ ਕੇ ਜਾ ਰਿਹਾ, ਭਾਜੀ ਓਕੇ।
ਜੀ। ਓਕੇ। ਔਰ ਪੰਜ ਪਾਰਟੀਆਂ ਚੋਣ ਮੈਦਾਨ 'ਚ ਨੇ, ਅਕਾਲੀ ਦਲ, ਕਾਂਗਰਸ, ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ। Mandeep Singh ਹੋਣੀ ਔਰ ਆਪਣਾ ਮੁਕਾਬਲਾ ਕਿਸ ਨਾਲ ਦੇਖਦੇ ਨੇ ਔਰ ਅ, ਮੁੱਦੇ ਜਿਹੜੇ ਨੇ ਕਿਹੜੇ ਰਹਿਣ ਵਾਲੇ ਨੇ ਜਿਹੜੇ ਖਾਸ ਕਰ Tarn Taran ਦੇ ਹੋਣ?
ਦੇਖੋ, ਮੁਕਾਬਲਾ ਤੇ ਪਹਿਲੀ ਗੱਲ ਹੈ ਹੀ ਨਹੀਂ ਕਿਸੇ ਦੇ ਨਾਲ। ਜਿਹੜੇ ਮੁੱਦੇ ਹੈ ਉਹ ਹੁਣ ਜਿਉਂ ਜਿਉਂ ਵਿਚਰਨਾ ਸ਼ੁਰੂ ਕੀਤਾ ਤਾਂ ਹੁਣ ਸਾਰਾ ਪਤਾ ਲੱਗ ਚੁੱਕਾ ਹੈ।
ਹੂੰ।
ਸਭ ਤੋਂ ਪਹਿਲਾਂ ਮੁੱਦਾ ਆਪਣਾ ਜੀ ਆਪਣਾ ਨਸ਼ੇ ਦਾ ਮੁੱਦਾ, ਜਿਹੜਾ ਪਹਿਲ ਦੇ ਆਧਾਰ ਤੇ ਬਹੁਤ ਜ਼ਿਆਦਾ ਗੰਭੀਰ ਹੋ ਰਿਹਾ। ਫਿਰ ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ।
ਜੀ।
ਹੁਣ ਇਹੋ ਸਰਕਾਰ ਹੀ ਜਿਨ੍ਹਾਂ ਨੇ ਕਿਹਾ ਸੀ ਆਪਾਂ ਚੌਵੀ ਘੰਟੇ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ, ਚੌਵੀ ਘੰਟੇ ਦੇ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਬਣਾਉਂਦੇ, ਸਖਤ ਕਾਨੂੰਨ ਬਣਾ, ਪਰ ਕੋਈ ਹੱਲ ਨਹੀਂ ਕਰਦੀ ਵਾ ਸਰਕਾਰਾਂ। ਪਰ ਮੈਨੂੰ ਇਹ ਨਹੀਂ ਸਮਝ ਲੱਗਦਾ ਵਾ, ਹੁਣ ਇੱਥੇ Tarn Taran ਜ਼ਿਮਨੀ ਚੋਣ ਚੱਲਦੀ ਪਈ ਹੈ, ਪੱਬਾਂ ਭਾਰ ਹੋਈ ਪਈ ਸਰਕਾਰ, ਇੱਟ ਚੋਟੀ ਦਾ ਜ਼ੋਰ ਲੱਗਾ ਪਿਆ ਜੇ, ਸਾਰੇ ਐਮਐਲਏ, ਸਾਰੇ ਮੰਤਰੀ ਸਾਰੇ ਇੱਥੇ ਆ ਗਏ ਜੇ।
ਹੂੰ। ਆ ਗਏ।
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਸਾਲ ਤੋਂ ਟਾਵਰ ਤੇ ਬੈਠਾ ਭਾਈ ਗੁਰਜੀਤ ਸਿੰਘ ਤਰਲੇ ਕੱਢਦਾ ਮਰ ਗਿਆ, ਰੋਂਦਾ ਵਾ ਹਜੇ ਤੱਕ, ਪਰ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਹਜੇ ਤੱਕ ਆਪਾਂ ਉਦੋਂ ਕਿਉਂ ਨਹੀਂ ਜਾਂਦੇ ਪਏ।
ਹੂੰ। ਹੂੰ।
ਕੱਲ੍ਹ ਸੀਐਮ ਸਾਹਿਬ ਇੱਥੇ ਆ ਕੇ ਬਿਆਨ ਦੇ ਕੇ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਤੇ ਆਪਾਂ ਸਰਕਾਰ ਦਾ ਇੱਥੇ ਹੱਲ ਕਰਾਂਗੇ, ਪਰ ਤਿੰਨ ਸਾਲ ਤੁਹਾਡੀ ਸਰਕਾਰ ਹੋ ਚੁੱਕੀ ਹੈ, ਪਰ ਤਿੰਨਾਂ ਸਾਲ ਆਪਾਂ ਹੱਲ ਕਿਉਂ ਨਹੀਂ ਕੀਤਾ?
ਹੂੰ।
ਇਹ ਹੱਲ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ, ਪਰ ਪਤਾ ਨਹੀਂ ਕਿਉਂ ਨਹੀਂ ਕਰਦੇ ਵੇ।
ਅ, ਪੰਥਕ ਦੀ ਗੱਲ ਕੀਤੀ ਜਦੋਂ ਉਹਨਾਂ ਨੇ, ਸੀਐਮ ਸਾਹਿਬ ਨੇ ਵੀ ਕਿਹਾ ਕਿ ਅਸੀਂ ਵੀ ਪੰਥਕ ਹੀ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਉਹ ਪੰਥਕ ਹੈ, ਸਾਨੂੰ ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਦੇ ਪੰਥਕ ਹੈ। ਜੇ ਪੰਥਕ ਆਪਣੇ ਆਪ ਨੂੰ ਇੰਨਾ ਹੀ ਕਹਾਉਂਦੇ ਪਏ ਨੇ ਤੇ ਫਿਰ ਤੇ ਇਹਨਾਂ ਨੂੰ ਜਾਣਾ ਚਾਹੀਦਾ ਸੀ ਗੁਰਜੀਤ ਸਿੰਘ ਕੋ। ਇਹਨਾਂ ਨੂੰ ਪੰਜਾਬ ਦੇ ਹੱਕਾਂ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਸੀ। ਇਹਨਾਂ ਨੂੰ ਸਾਰੇ ਪੰਜਾਬ ਦੇ ਬੰਦੀ ਛੋੜ ਜਿਹੜੇ ਹੈਗੇ ਆਪਣੇ ਉਹਦੇ ਰਿਹਾ ਕਰਨੇ ਚਾਹੀਦੇ ਸੀ। ਬੰਦੀ ਸਿੰਘ ਤੇ ਹਜੇ ਤੱਕ ਰਿਹਾ ਹੋਏ ਨਹੀਂ। ਇਹ ਕਿਸ ਚੀਜ਼ ਦੇ ਪੰਥ ਦੀਆਂ ਗੱਲਾਂ ਕਰਦੇ ਨੇ? ਤਿੰਨ ਸਾਲ ਤੇ ਸਰਕਾਰ ਤੇ ਇਹਨਾਂ ਦੀ ਹੋ ਗਈ ਹੈ ਨਾ, ਪਰ ਤਿੰਨ ਸਾਲ ਸਰਕਾਰ ਦੇ ਹੁੰਦੇ ਮੌਜੂਦਾ ਤਿੰਨ ਸਰਕਾਰ ਹੋ ਗਏ, ਤਿੰਨ ਸਾਲ ਸਰਕਾਰ, ਪਰ ਹਜੇ ਤੱਕ ਨਾ ਬੰਦੀ ਸਿੰਘ ਰਿਹਾ ਹੋਏ ਆ, ਨਾ ਬੇਅਦਬੀ ਦੇ ਕਾਨੂੰਨ ਬਣਿਆ, ਨਾ ਨਸ਼ਾ ਖਤਮ ਹੋਇਆ। ਮੈਨੂੰ ਨਹੀਂ ਸਮਝ ਲੱਗਦੀ ਵੀ ਅੱਜ ਤਿੰਨ ਸਾਲਾਂ ਬਾਅਦ ਕਿਸ ਮੂੰਹ ਦੇ ਨਾਲ ਵੋਟਾਂ ਮੰਗਣ ਆ ਗਏ।
ਸੰਦੀਪ ਸਿੰਘ ਹੋਣੀ ਜੇਲ੍ਹ 'ਚ ਨੇ ਔਰ ਨਿਰੰਤਰ ਕੀ ਗੱਲਬਾਤ ਹੁੰਦੀ ਆ? ਭਰਾ ਆ, ਫਿਰ ਵੀ ਭਰਾ ਇਲੈਕਸ਼ਨ 'ਚ ਖੜਾ ਆ, ਗੱਲਬਾਤ ਹੁੰਦੀ ਫੋਨ ਤੇ, ਕੀ ਕਹਿੰਦੇ ਨੇ, ਕੁਝ ਗੱਲਬਾਤ, ਕੋਈ ਸੁਨੇਹਾ?
ਬਿਲਕੁਲ ਜੀ ਬਿਲਕੁਲ, ਸੰਦੀਪ ਸਿੰਘ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ। ਸੰਦੀਪ ਸਿੰਘ ਕਹਿੰਦਾ ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਢਹਿੰਦੀ ਕਲਾ ਦਾ ਕੋਈ ਸੰਦੇਸ਼ ਨਹੀਂ ਦੇਣਾ। ਸੰਗਤ ਦੀ ਜਿੰਨੀ ਵੱਧ ਤੋਂ ਵੱਧ ਹੋ ਸਕੇ ਉਨੀ ਸੇਵਾ ਕਰਨੀ ਹੈ। ਹੁਣ ਤੁਹਾਡੇ ਸਾਹਮਣੇ ਸਾਰੇ ਜਾ ਕੇ ਸੌਂ ਗਏ ਆ, ਪਰ ਮੈਂ ਹਜੇ ਵੀ ਪ੍ਰਚਾਰ ਕਰ ਰਿਹਾ। ਕਿਉਂ ਕਿ ਮੈਨੂੰ ਨਾ ਇਹ ਚੀਜ਼ ਨੋਟ ਕਰਦਾ ਮੈਂ ਮੈਂ ਹਰ ਗਲੀ ਗਲੀ ਜਾ ਕੇ, ਹਰ ਪਿੰਡ ਜਾ ਕੇ ਚੈੱਕ ਕਰਦਾ ਮੈਂ ਕਿਸ ਚੀਜ਼ ਦੀ ਮਤਲਬ ਦਿੱਕਤ ਜ਼ਿਆਦਾ ਪਰੇਸ਼ਾਨੀ ਆ ਰਹੀ, ਕਿਉਂਕਿ ਮੇਰਾ ਫਰਜ਼ ਬਣਦਾ ਪਿਆ। ਇਹ ਨਹੀਂ ਕਿ ਵੋਟਾਂ ਲੈ ਕੇ ਆਪਾਂ ਘਰੇ ਜਾ ਕੇ ਸੌਂ ਜਾਈਏ, ਬਸ ਸਵੇਰੇ ਉੱਠੇ ਬਾਰਾਂ ਵਜੇ ਨਿਕਲਾਂਗੇ ਵੋਟਾਂ ਲੈਣ, ਠੀਕ ਹੈ ਦੋ ਚਾਰ ਘੰਟੇ ਕਰਕੇ ਆ ਜਾਵਾਂਗੇ, ਪਰ ਆਪਣਾ ਅਸੂਲ ਨਹੀਂ ਹੈਗਾ। ਆਪਣਾ ਗਲੀ ਗਲੀ ਵਿੱਚ ਜਾ ਕੇ ਹਰ ਬੰਦੇ ਦਾ ਸੁਣਨਾ ਦੁੱਖ, ਕੀ ਦੁੱਖ ਹੈਗਾ ਵਾ, ਤੇ ਦੇਖੋ ਅਸੀਂ ਨਹੀਂ ਸੁਣਾਂਗੇ ਤੇ ਕੌਣ ਸੁਣੇਗਾ?
ਅੱਜ ਮੈਂ ਜਿੱਤ ਜਾਵਾਂ, ਮੈਂ ਜਾ ਕੇ ਬਹਿ ਜਾਵਾਂ ਕਿਤੇ ਜਾ ਕੇ, ਤੇ ਮੈਂ ਵੀ ਗਲਤ ਹੈ ਨਾ, ਪਰ ਨਹੀਂ, ਇੱਥੇ ਆ ਤੇ ਸੰਗਤਾਂ ਦੀ ਸੇਵਾ ਹੀ ਕਰਨੀ ਆਪਾਂ।
ਅ, ਬਿਲਕੁਲ, ਜਿਵੇਂ ਪਿਛਲੇ ਦਿਨੀ ਅ, ਤੁਸੀਂ ਉੱਤੇ ਵੀ ਗੱਲਬਾਤ ਕੀਤੀ ਸੀ, ਜਿਵੇਂ ਆ ਰਾਜੇ ਵੜਿੰਗ ਹੋਣੀ ਹੱਲੇ ਵੀ ਖਾਲਿਸਤਾਨ ਦੀ ਬਾਤ, ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਉਹਨਾਂ ਦੇ ਬਿਆਨ?
ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਰਾਜਾ ਵੜਿੰਗ ਇਸ ਤਰ੍ਹਾਂ ਦੇ ਬਿਆਨ ਕਿਉਂ ਦੇ ਰਿਹਾ, ਮੈਨੂੰ ਨਹੀਂ ਸਮਝ ਲੱਗੀ ਅਜੇ ਤੱਕ। ਇੱਥੇ ਦੇ ਮੁੱਦਿਆਂ ਦੀ ਗੱਲ ਪਹਿਲਾਂ ਉਹ ਤੇ ਮੇਰਾ ਵੀਰ ਕਰ ਲਵਾ।
ਹੂੰ
ਨਸ਼ੇ ਦਾ ਮੁੱਦਾ ਉਹ ਤੇ ਤੁਸੀਂ ਗੱਲ ਨਹੀਂ ਕਰਨੀ, ਬੇਰੁਜ਼ਗਾਰੀ ਦਾ ਮੁੱਦਾ ਉਹ ਤੇ ਤੁਸੀਂ ਗੱਲ ਨਹੀਂ ਕਰਨੀ, ਪੜ੍ਹਾਈ ਦਾ ਸਿੱਖਿਆ ਦਾ ਮੁੱਦਾ ਉਹ ਤੇ ਆਪਾਂ ਗੱਲ ਨਹੀਂ ਕਰਨੀ, ਮੈਡੀਕਲ ਦੇ ਮੁੱਦੇ ਤੇ ਗੱਲ ਨਹੀਂ ਕਰਨੀ। ਪਹਿਲਾਂ ਦੱਸੋ, ਪੰਜ ਸਾਲ ਪਹਿਲਾਂ ਸਰਕਾਰ ਇਹਨਾਂ ਦੀ ਰਹੀ ਹੈ, ਅੱਜ ਆਪਾਂ ਕਿਸ ਮੂੰਹ ਨਾਲ ਵੋਟਾਂ ਮੰਗਣ ਆਉਂਦੇ?
ਹਾਂ
ਜੇ ਤੁਸੀਂ ਕੰਮ ਕੀਤਾ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਸਾਰੇ ਐਮਐਲਏ ਨੇ ਇੱਥੇ ਆ ਗਏ, ਕਾਂਗਰਸ ਦੇ ਵੀ ਮੰਤਰੀ ਵੀ ਸਾਰੇ ਆ ਚੁੱਕੇ ਆ, ਪਰ ਆਪਾਂ ਕੰਮ ਕੀਤਾ ਤੇ ਸਾਨੂੰ ਆਉਣ ਦੀ ਲੋੜ ਹੀ ਨਾ ਇੱਥੇ ਪਵੇ।
ਸਾਰੇ ਆਏ।
ਸਾਡਾ ਕੋਈ ਮੌਜੂਦਾ ਐਮਐਲਏ ਤੇ ਨਹੀਂ ਹੈਗਾ। ਇਸ ਸੰਗਤਾਂ ਸੰਗਤਾਂ ਹੀ ਲੱਗੀਆਂ, ਸੰਗਤਾਂ ਦਾ ਪਿਆਰ ਹੀ ਹੈ। ਹਜੇ ਤੱਕ ਸੰਗਤਾਂ ਨਾਲ ਸਾਡੇ ਚੱਲਦੀਆਂ ਪਈਆਂ ਨੇ।
ਅ, ਬਿਲਕੁਲ, ਜੇ ਹੋਰ ਗੱਲ ਕੀਤੀ ਜਾਵੇ ਤਾਂ ਜਿਵੇਂ ਤੁਸੀਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਹੋ ਔਰ ਅਮ, ਤੁਹਾਨੂੰ ਕਈ ਮੁੱਦੇ ਵੀ ਦੱਸੇ ਹੋਣਗੇ Tarn Taran ਦੇ ਲੋਕਾਂ ਨੇ ਕਿ ਆਹ ਮੇਨ ਮੁੱਦਾ ਹੈ ਜੀ, ਕਿਹੜੇ ਮੁੱਦੇ ਤੇ ਬਿਹਾਫ ਤੇ ਗੱਲ ਹੋ ਰਹੀ ਹੈ ਵੈਸੇ ਕੋਈ ਲੋਕ ਹੀ ਦੱਸ ਰਹੇ ਨੇ?
ਦੇਖੋ, ਮੁੱਦਾ ਇਹੋ ਹੀ ਹੈ ਕਿ ਨਸ਼ੇ ਦਾ ਮੁੱਦਾ ਜਿਹੜਾ, ਹਰ ਪਿੰਡ ਚੱਲ ਜਾਓ, ਹਰ ਗਲੀ ਚੱਲ ਜਾਓ, ਹਰ ਘਰ ਚੱਲ ਜਾਓ, ਹਰ ਦੁਕਾਨ ਚੱਲ ਜਾਓ, ਇੱਕੋ ਹੀ ਮੁੱਦਾ ਹੈ ਜੀ, Mandeep Singh ਸਾਡੇ ਬੱਚੇ ਬਚਾ ਲਾ, ਕਿਸੇ ਤਰ੍ਹਾਂ ਬੱਚੇ ਬਚਾ ਲਾ।
ਨਸ਼ਾ।
ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਾ ਇੱਥੇ, ਬਹੁਤ ਜ਼ਿਆਦਾ। ਪਰ ਮੈਨੂੰ ਨਹੀਂ ਸਮਝ ਲੱਗਦੀ ਸਰਕਾਰਾਂ ਕਿਉਂ ਨਹੀਂ ਕੰਮ ਕਰਦੀਆਂ ਬਈ ਇਸ ਦੇ।
ਬਿਲਕੁਲ, ਇਹ ਸਨ Mandeep Singh ਹੋਣੀ ਔਰ ਇਹਨਾਂ ਵੱਲੋਂ ਪ੍ਰਚਾਰ ਜਾਰੀ ਹੈ, ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ ਔਰ ਸਵੇਰੇ ਇਹਨਾਂ ਦਾ ਕਹਿਣਾ ਕਿ ਪਿੰਡਾਂ 'ਚ ਹੁੰਦੇ ਆ ਔਰ ਸ਼ਾਮ ਤੱਕ, ਜਿਵੇਂ ਰਾਤ ਦਾ ਸਮਾਂ ਹੋ ਗਿਆ, ਫਿਰ ਵੀ ਇਹਨਾਂ ਵੱਲੋਂ ਜਿਹੜਾ ਪ੍ਰਚਾਰ ਜਾਰੀ ਹੈ। ਇਸੇ ਸੰਗਤਾਂ ਦੇ ਨਾਲ, ਜਿਹੜੇ ਲੋਕ ਨੇ ਇਹਨਾਂ ਦੇ ਨਾਲ ਹੁੰਗਾਰਾ ਮਿਲ ਰਿਹਾ ਔਰ ਇਹਨਾਂ ਦਾ ਕਹਿਣਾ ਕਿ ਨਿਰੰਤਰ ਪ੍ਰਚਾਰ ਚੱਲ ਰਿਹਾ। ਹਾਲਾਂਕਿ ਕਈ ਲੀਡਰਸ਼ਿਪ ਤੇ ਵੀ ਜਿਹੜੇ ਨੇ ਸਵਾਲ ਜ਼ਰੂਰ ਖੜੇ ਕੀਤੇ ਨੇ ਕਿ ਸਾਰੀ ਸਾਰੀ ਲੀਡਰਸ਼ਿਪ ਜਿਹੜੀ ਹੈ ਇੱਥੇ ਆ ਚੁੱਕੀ ਹੈ। Tarn Taran ਤੋਂ ਸਿਧਾਰਥ ਅਰੋੜਾ, ਨਿਊਜ਼ ਅਠਾਰਾਂ।